ਇਹ trump ਦਾ ਫਿਰ ਕੀ ਬਣੂ? ਵੀ ਤੂੰ ਬਿਸਤਰਾ ਤਹਿ ਲਾ ਲੈ, trump ਤੋਂ ਦੱਸ ਤੂੰ ਕੀ ਲੈਣਾ? ਤੇਰਾ ਘਰ ਦਾ ਕੰਮ ਹੋਣ ਵਾਲਾ ਪਿਆ, ਤੂੰ ਉਹ ਨਿਬੇੜ ਲੈ ਪਹਿਲਾਂ। ਤੂੰ ਦੱਸ ਵੀ ਉਹਦੇ ਕੀ ਬਣੂ, ਫਿਰ ਉੱਥੇ ਦਿੱਲੀ ਸਰਕਾਰ ਦਾ ਕੀ ਬਣੂ? ਵੀ ਤੂੰ ਆਪਾਂ ਆਪਣਾ ਵੇਖ ਲਈਏ, ਸਾਡੇ ਕੰਮ ਕਿਹੜੇ ਕਿਹੜੇ ਹੋਣ ਵਾਲੇ ਨੇ, ਆਪਾਂ ਆਪਣੇ ਘਰ ਦਾ ਵੇਖੀਏ। ਇੱਕ ਮੈਂ ਨਾ ਦੀਵਾਨ ਤੇ ਗਿਆ, ਪੁਰਾਣੀ ਗੱਲ ਹੈ, ਮੈਂ ਉਹਦੇ ਘਰੇ ਗਿਆ ਸਤਾਰਾਂ ਚ, ਦੋ ਹਜ਼ਾਰ ਸਤਾਰਾਂ ਚ, ਤੇ ਮੈਂ ਵਾਸ਼ਰੂਮ ਗਿਆ ਤੇ ਮੈਂ ਜਦੋਂ ਬਾਹਰ ਟੂਟੀ ਇਦਾਂ, ਉਹ ਐ ਘੁੰਮ ਗਈ ਟੂਟੀ ਸਾਰੀ। ਇਹ ਜਦੋਂ ਮੈਂ ਇਹਨੂੰ ਐ ਖੋਲਿਆ, ਉਹ ਨਾਲ ਹੀ ਘੁੰਮ ਗਈ, ਉਹਨੂੰ ਪੇਚ ਕੱਸਣ ਵਾਲਾ ਸੀ ਥੱਲੇ। ਚਲੋ ਅਗਲੇ ਸਾਲ ਅਠਾਰਾਂ ਚ ਉਹਨਾਂ ਨੇ ਸਾਡੇ ਦੀਵਾਨ ਫੇਰ ਲਵਾਏ, ਮੈਂ ਉਹਦੇ ਫੇਰ ਗਿਆ ਦੀਵਾਨ ਲਾ ਕੇ। ਜਦੋਂ ਮੈਂ ਵਾਸ਼ਰੂਮ ਮੈਂ ਟੂਟੀ ਘੁਮਾਈ, ਉਹ ਫੇਰ ਘੁੰਮ ਗਈ। ਮੈਨੂੰ ਬਾਅਦ ਚ ਬਹਿ ਕਹਿੰਦਾ ਇਹ ਪੰਥ ਦਾ ਕੀ ਬਣੂ? ਮੈਂ ਕਿਹਾ ਪਹਿਲਾਂ ਤੇਰੀ ਟੂਟੀ ਦਾ ਬਣਾ ਲੈ, ਪੰਥ ਫੇਰ ਸੋਚ ਲਾਂਗੇ। ਐਡਾ ਪੰਗਾ ਲੈਣ ਲੱਗਿਆ ਤੂੰ ਵੀ ਤੇਰੀ ਆ ਆ ਨਿੱਕੀ ਜਿਹੀ ਟੂਟੀ ਦਾ ਨੱਟ ਤੇ ਤੇਰੇ ਤੋਂ ਕੱਸਿਆ ਨਹੀਂ ਜਾਂਦਾ, ਇਹ ਤੇ ਤੇਰਾ ਹਿੱਲਿਆ ਫਿਰਦਾ ਸਾਰਾ ਕੁਝ, ਤੂੰ ਪੰਥ ਦੀਆਂ ਗੱਲਾਂ ਕਰੀ ਜਾਂਦਾ।